ਬਹੁਤ ਧੰਨਵਾਦ ਵੀਰੇ, ਤੁਸੀਂ ਚੱਲ ਕੇ ਆਏ, ਬਹੁਤ ਸਾਰਾ ਪਿਆਰ ਵੀਰੇ।
ਬਾਈ ਜੀ ਤੁਹਾਡਾ ਤੁਹਾਡਾ
ਤੁਸੀਂ ਰਹਿੰਦੇ ਹੋ ਜੀ।
ਬਹੁਤ ਧੰਨਵਾਦ, ਬਹੁਤ ਸਾਰਾ ਪਿਆਰ ਤੁਹਾਡਾ।
ਠੀਕ ਹੈ, ਹੁਣ ਦੇਖ ਯਾਦ ਆ ਗਿਆ, ਯਾਦ ਆ ਗਿਆ, ਯਾਦ ਆ ਗਿਆ। ਬੇਟੀਆਂ ਜੀ,
ਹਾਂਜੀ, ਬਹੁਤ ਧੰਨਵਾਦ ਆ।
ਦੋਨੇ ਬੇਟੀਆਂ ਬਾਈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਗੁਰਮੇਲ ਕੋਲ ਵੀ ਦੋ ਬੇਟੀਆਂ ਨੇ ਜੀ। ਬਹੁਤ ਸਾਰਾ ਪਿਆਰ ਭੈਣੇ, ਤੁਸੀਂ ਚੱਲ ਕੇ ਦਿਲੋਂ ਧੰਨਵਾਦ।
Thank you ਜੀ।
ਬਹੁਤ ਪਿਆਰ ਕਰਦਾ ਤੁਹਾਨੂੰ ਪੰਜਾਬ, ਤੁਹਾਡੀ ਬੋਲੀ ਨੂੰ ਹਰੇਕ ਬੰਦੇ ਨੂੰ ਕਿਤੇ ਨਾ ਕਿਤੇ ਦਿਲ ਤੇ ਜਾਂਦੀ ਆ ਵੀ ਤੁਸੀਂ ਉੱਥੇ ਦੇ ਜੰਪਲ ਹੋ ਕੇ ਪੰਜਾਬੀ ਨੂੰ ਇੰਨਾ ਪਿਆਰ ਕਰਦੇ ਹੋ।
ਹਾਂਜੀ।
ਨਹੀਂ ਜ਼ਿਆਦਾਤਰ ਆਪਣੇ ਬੰਦੇ ਕੀ ਕਰਦੇ ਨੇ ਜੀ ਵੀ ਮਤਲਬ ਨਹੀਂ ਕਈ ਵਾਰੀ ਸਿਖਾਉਂਦੇ ਹਨਾ ਜੀ, ਇੰਨਾ ਸਮਾਂ ਨਹੀਂ ਮਿਲਦਾ, ਪਰ ਬਹੁਤ ਚੰਗੀ ਗੱਲ ਹੈ ਵੀ ਤੁਸੀਂ ਘਰ 'ਚ ਪੰਜਾਬੀ ਬੋਲਦੇ ਹੋ। ਬਹੁਤ ਸਾਰਾ ਪਿਆਰ ਭੈਣੇ, ਸਾਡੇ ਵੱਲੋਂ ਬਹੁਤ ਸਾਰੀਆਂ ਦੁਆਵਾਂ। ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਆਜੋ ਜੀ, ਆਜੋ ਜੀ।
Thank you ਜੀ ਬਾਈ ਜੀ, thank you, thank you.
ਦੇਖੋ ਜਿਹੜਾ ਤੇਰੀ
ਮੈਂ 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 ਨਹੀਂ ਬਾਈ ਸੋਚਿਆ ਜਿਵੇਂ ਇੰਨਾ ਜਿਵੇਂ ਉਹ ਸੀ ਚੈਨਲ।
ਜੀ ਜੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ, ਵਾਹ ਜੀ ਵਾਹ, ਧੰਨਵਾਦ ਜੀ। ਵੀਰੇ ਹੁਣੀ ਜਿਹੜਾ ਪਹੁੰਚੇ ਨੇ ਪਰਿਵਾਰ ਦੇ ਨਾਲ ਤੇ
ਧੰਨਵਾਦ
ਧੰਨਵਾਦ
ਬਹੁਤ ਸਾਰਾ
ਜੀ।
ਤੁਹਾਡਾ ਜੀ,
ਬਹੁਤ ਪਰ ਇਹ ਸੱਚਾਈ ਹੈ। ਵੀਰੇ ਹੁਣੀ ਪਰਿਵਾਰ ਲੈ ਕੇ ਸਾਡੇ ਕੋਲ ਪਹੁੰਚੇ ਨੇ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਤੇ ਅਸੀਂ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਬਹੁਤ ਧੰਨਵਾਦ,
ਗੁਰੂ ਸਾਹਿਬ ਇਹਨਾਂ ਨੂੰ ਹੋਰ ਤਰੱਕੀਆਂ ਦੇਣ, ਕਿਉਂਕਿ ਇਹਨਾਂ ਨੇ ਪੰਜਾਬੀ ਆਪਣੇ ਘਰ ਦੇ ਵਿੱਚ ਸਾਂਭੀ ਵੀ ਆ। ਅਸਲ ਦੇਖੋ ਪਰਿਵਾਰ ਆ, ਅਸੀਂ ਇਹਨਾਂ ਨੂੰ ਪਿਆਰ ਕਰਦੇ ਹਾਂ। ਦੂਜੀ ਸਭ ਤੋਂ ਵੱਡੀ ਗੱਲ ਕੀ ਆ, ਇਹਨਾਂ ਨੇ ਆਪਣੇ ਘਰ ਦੇ ਵਿੱਚ ਪੰਜਾਬੀ ਨੂੰ ਸਾਂਭਿਆ ਵਾ। ਬਹੁਤ ਸਾਰਾ ਪਿਆਰ ਵੀਰੇ, ਸਾਨੂੰ ਬਹੁਤ ਖੁਸ਼ੀ ਮਿਲੀ ਤੁਸੀਂ ਪਰਿਵਾਰ ਨਾਲ।
ਬਹੁਤ ਧੰਨਵਾਦ ਜੀ ਤੁਹਾਡਾ ਵੀ ਬਾਈ ਜੀ, ਬਹੁਤ thank you,
ਦਿਲੋਂ ਧੰਨਵਾਦ ਜੀ ਭੈਣੇ, ਬਹੁਤ ਧੰਨਵਾਦ, ਧੰਨਵਾਦ ਭੈਣੇ,
Thank you ਜੀ।
thank you ਜੀ, thank you.
ਬਹੁਤ ਧੰਨਵਾਦ ਜੀ ਭੈਣੇ, ਦਿਲੋਂ ਧੰਨਵਾਦ।
ਪੰਜਾਬ ਬਹੁਤ ਵਧੀਆ ਲੱਗਦਾ ਜੀ, ਹਮੇਸ਼ਾ ਵਧੀਆ ਲੱਗਦਾ ਜੀ।
ਵਧੀਆ, ਓਕੇ, ਠੀਕ ਹੈ,
ਹਾਂਜੀ, ਤੇ ਇਸ ਵਾਰ ਹੋਰ ਵਧੀਆ ਲੱਗਿਆ ਜੀ, ਇੱਥੇ ਵੀ ਆਇਆ ਸੀ।
ਤੇ ਅਸੀਂ ਬਾਈ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਆਏ ਹਾਂ ਜੀ,
ਬਿਲਕੁਲ ਠੀਕ ਹੈ।
ਹਾਂਜੀ।
ਬਾਈ ਨੂੰ ਮਿਲੇ ਜੀ, ਬਹੁਤ ਹੀ ਵਧੀਆ ਲੱਗਿਆ ਏ ਤੇ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡਾ ਇੰਨਾ ਉਹ ਕਰਿਆ ਬਾਈ ਨੇ ਮਾਣ ਆਦਰ,
ਧੰਨਵਾਦ ਜੀ, ਬਹੁਤ ਧੰਨਵਾਦ ਜੀ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ,
ਹਾਂਜੀ,
thank you.
ਧੰਨਵਾਦ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ ਜੀ।
ਵਾਹ ਜੀ ਵਾਹ, ਬਹੁਤ ਧੰਨਵਾਦ ਜੀ।
ਹਾਂਜੀ,
ਹਾਂਜੀ।
ਤੁਸੀਂ ਇੰਨੇ ਸ਼ਬਦ ਭੈਣੇ ਮਤਲਬ ਕੱਲਾ ਕੱਲਾ ਘਰੇ ਬੋਲਣ ਤੋਂ ਹੀ ਸਿੱਖੀ ਗਏ ਕਿ ਸਪੈਸ਼ਲ ਇਹਨੇ ਸਿਖਾਇਆ ਤੁਹਾਨੂੰ?
ਵਾਹਿਗੁਰੂ ਜੀ ਇੱਕ
ਪਤਾ ਨਹੀਂ ਜੀ, ਆਪਣੇ ਆਪ ਸਿੱਖ ਗਏ ਜੀ ਬਸ।
ਅਸੀਂ ਬਾਈ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ
ਹਾਂਜੀ
ਓਕੇ ਜੀ,
ਜੀ ਅਸੀਂ,
ਹਾਂਜੀ, ਬਹੁਤ ਵਧੀਆ ਲੱਗਦਾ ਜੀ ਗੁਰਦੁਆਰਾ ਸਾਹਿਬ ਜਾਂਦੇ ਹਾਂ ਅਸੀਂ ਹਾਂਜੀ
ਓਕੇ ਓਕੇ ਓਕੇ, ਚਲੋ
ਦੇਖਣਾ ਨਾ ਏਦਾਂ ਹੀ ਤੁਹਾਨੂੰ ਅੱਗੇ ਅੱਗੇ
ਐਤਵਾਰ ਨੂੰ।
ਜੋੜੀ।
ਤਰੱਕੀਆਂ ਦੇਵੇ ਜੀ ਪ੍ਰਮਾਤਮਾ ਜੀ,
ਵਾਹ ਜੀ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਵੀਰੇ, ਬਹੁਤ ਸਾਰਾ।
ਇੱਕਣੇ ਆਪਣਾ ਵੀ ਪਿਆਰ ਬਣਿਆ ਰਵੇ ਜੀ ਤੁਹਾਡੇ ਨਾਲ ਜੀ।
ਬਿਲਕੁਲ ਜੀ, ਬਿਲਕੁਲ। ਕਿਤੇ ਬੇਟਾ ਮਿਲੋ, ਬੇਟਾ ਮਿਲੋ, ਪੁੱਤ ਮਿਲੋ, ਮਿਲੋ, ਮਿਲੋ,
ਸਤਿ ਸ਼੍ਰੀ ਅਕਾਲ।
ਬਾਈ ਕਹਿ ਰਹੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਹਿ ਰਹੇ।
ਤੁਹਾਨੂੰ ਮਿਲਣਾ ਇਹਨੇ ਪੁੱਤ। ਸਤਿ ਸ਼੍ਰੀ ਅਕਾਲ ਬੁਲਾ ਦਿਓ ਚੰਗਾ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਬੁਲਾ ਦਿਓ। ਇਹ ਵੱਡੀ ਬੇਟੀ ਹੈ ਜੀ, ਇਹ ਛੋਟੀ ਹੈ ਜੀ। ਹਾਂਜੀ, ਇਹ ਹੁਣ ਕਲਾਸ ਲਾ ਕੇ ਆਈਆਂ ਨੇ ਜੀ। ਇਹ ਸ਼ੂਟਿੰਗ ਕਰਦੀ ਹੈ ਜੀ।
ਅੱਛਾ ਜੀ।
ਹਾਂਜੀ, ਇਹ ਲਾਈ ਹੈ ਜੀ। ਇਹ ਪਹਿਲਾਂ ਥਰਡ ਆਈ, ਹੁਣ ਇਹ ਦੋ ਵਾਰੀ ਫਸਟ ਆਈ ਹੈ ਜੀ। ਜਿਹੜੇ ਟੂਰਨਾਮੈਂਟ ਹੁੰਦੇ ਨੇ ਸ਼ੂਟਿੰਗ 'ਚ, ਥੋੜ੍ਹਾ ਜਿਹਾ ਮੈਨੂੰ ਵੀ ਸੀਗਾ ਵੈਪਨਾਂ ਦਾ ਜੀ, ਅਤੇ ਥੋੜ੍ਹਾ ਜਿਹਾ ਬਲੱਡ 'ਚ ਵੀ ਬੱਚੇ ਦੇ ਗਿਆ। ਸ਼ੂਟਿੰਗ ਕਰਦੀ ਹੈ ਜੀ ਇਹ ਗੰਨ ਦੇ ਨਾਲ।
ਅੱਛਾ ਜੀ।
ਹਾਂਜੀ, ਹੁਣ ਅੱਗੇ ਅੱਗੇ ਲੱਗੀ ਹੈ ਜੀ, ਅੱਗੇ ਅੱਗੇ ਦੇਖੋ ਜੀ ਜਿਵੇਂ ਜਿਵੇਂ ਪ੍ਰਮਾਤਮਾ।
ਹਾਂਜੀ ਹਾਂਜੀ, ਵਧੀਆ ਜੀ।
ਹਾਂਜੀ ਹਾਂਜੀ, ਮਿਲੋ ਬੇਟਾ ਹਰਗੁਣ, ਥੋਤੋਂ ਸੰਗ ਗਏ ਜੀ।
ਦੀਦੀ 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 ਨਾਲ।
ਹਾਂਜੀ, ਹਾਂਜੀ, ਇਹ ਮੇਰੀਆਂ ਬੇਟੀਆਂ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਚੰਗਾ, ਫਤਿਹ ਬੁਲਾ ਦਿਓ, ਫਤਿਹ ਬੁਲਾ ਦਿਓ, ਫਤਿਹ ਬੁਲਾਓ, ਬਾਜ ਬੁਲਾ ਦਿਓ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਇਹ ਵੱਡੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੱਡੀ ਹੈ ਜੀ, ਇਹ ਛੋਟੀ ਹੈ ਜੀ ਤੇ ਵੀਰੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਦਾਂ ਜੀ ਮਤਲਬ ਕੁਝ ਬੰਦੇ ਠੀਕ ਹੋ ਕੇ ਚੱਲ ਜਾਂਦੇ ਨੇ ਜੀ ਭੈਣੇ, ਕੁਝ ਪੱਕੇ ਨੇ ਜੀ, ਕਈਆਂ ਨੂੰ ਫੈਮਲੀਆਂ ਨਹੀਂ ਲੈਣ ਆਉਂਦੀਆਂ, ਕਈਆਂ ਦੀਆਂ ਫੈਮਲੀਆਂ ਹੈਗੀਆਂ ਨੇ ਜਿਹੜੇ ਇਲਾਜ ਦੇ ਦੌਰਾਨ ਨੇ ਉਰੇ।
ਹਾਂਜੀ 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 ਹਾਂਜੀ
ਹੁਣ ਉਰੇ ਵਿੱਚ ਸੇਵਾਦਾਰ ਲਾ ਕੇ ਦੋ ਸੌ ਦੇ ਕਰੀਬ ਸਾਡਾ ਇਹ ਪਰਿਵਾਰਕ ਮੈਂਬਰ ਨੇ ਜੀ, ਇਹ ਡੇਢ ਸੌ ਦੇ ਕਰੀਬ ਨੇ, ਡੇਢ ਸੌ ਥੱਲੇ ਥੱਲੇ ਆ ਜੀ, ਵਿੱਚ ਟੀਮ ਲਾ ਕੇ ਪੂਰੀ ਜੀ। ਇਹ ਹੁਣ ਲੇਟੈਸਟ ਇਹ ਫੋਟੋ ਆ ਜੀ ਜਿਹੜੀ ਅਸੀਂ ਹੁਣ ਖਿੱਚੀ ਇੱਕ ਜਨਵਰੀ ਨੂੰ ਜੀ।
ਇਹ ਇਹ ਜੀ ਬਾਈ।
ਇਹ ਦੋਨੇ ਫੋਟੋ ਹਾਂਜੀ ਲੇਟੈਸਟ ਨੇ ਜੀ। ਹਾਂਜੀ, ਇਹਨਾਂ ਚੋਂ ਸਾਰਿਆਂ ਦੀ ਕੋਈ ਨਾ ਕੋਈ ਦੁੱਖ ਭਰੀ ਸਟੋਰੀ ਹੈ ਜੀ। ਕਿਸੇ ਦੇ ਸੰਗਲ ਸੀਗਾ, ਕੋਈ ਲਾਵਾਰਸ ਸੀਗਾ ਜੀ, ਕਿਸੇ ਦੇ ਜ਼ਖਮ ਸੀਗੇ।
ਹਾਂਜੀ ਹਾਂਜੀ
ਆਹ ਕਮਾਂਡੋ ਬਾਪੂ ਕਿੱਥੇ ਆ? ਕਮਾਂਡੋ ਬਾਪੂ ਬਾਂਹ ਦਿਖਾਇਓ ਤੁਹਾਡੀ, ਐ ਬਾਂਹ। ਬੈਠ ਜਾਓ, ਬੈਠ ਜਾਓ, ਬੈਠ ਜਾਓ, ਪ੍ਰਸ਼ਾਦੇ ਦਾ ਟਾਈਮ ਆ ਨਾ, ਬੈਠ ਜਾਓ। ਇਹਨਾਂ ਦੇ ਕੀੜੇ ਸੀਗੇ ਜੀ ਬਾਂਹ 'ਚ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਸੀ ਜੀ ਉੱਦਾਂ।
ਅੱਛਾ ਜੀ।
ਔਰ ਇਦਾਂ ਹੀ ਨਹੀਂ ਸਾਰਿਆਂ ਦੀ, ਕਿਸੇ ਨੂੰ ਸਲੇਬ ਬਣਾ, ਮਤਲਬ ਗੁਲਾਮ ਬਣਾਇਆ ਵਾ ਸੀਗਾ ਜੀ, ਕਿਸੇ ਦੇ ਕੋਈ ਹਾਲਾਤ।
ਹਾਂਜੀ ਹਾਂਜੀ
ਆਹ ਇੱਧਰ ਬੈਠੇ ਨੇ ਜੀ, ਜਿਵੇਂ ਇਹ ਜਿਹੜੇ ਸੈਕਿੰਡ ਤੇ ਬੈਠੇ ਨੇ, ਇਹਨਾਂ ਦੇ ਵੀ ਜ਼ਖਮ ਸੀਗਾ ਜੀ ਪੈਰ ਤੇ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਜੀ ਆ ਰਜਿੰਦਰਾ ਹਸਪੀਟਲ ਵਾਲੇ, ਬਾਂਹ ਖੜੀ ਕਰਿਓ, ਬਾਂਹ ਖੜੀ ਕਰਿਓ। ਆ ਜੀ ਆ ਤੁਸੀਂ ਕਰਿਓ ਬਾਂਹ ਖੜੀ। ਆਹ ਜਿਹੜਾ ਬਾਪੂ ਨੇ ਹਿੱਲਿਆ ਜੀ। ਪੰਜਾਬ ਪੁਲਿਸ ਵਾਲੇ ਵੀਰੇ ਮਾੜੀ ਜੀ ਬਾਂਹ ਖੜੀ ਕਰਿਓ, ਐਂ ਬਾਂਹ ਖੜੀ ਕਰ ਦਿਓ। ਉਹਨਾਂ ਨੇ ਡਿਊਟੀ ਕੀਤੀ ਆ ਪੰਜਾਬ ਪੁਲਿਸ ਦੇ ਵਿੱਚ ਜੀ।
ਬਹੁਤ ਬੜੀ ਸੇਵਾ ਕਰ ਰਹੇ ਹੋ ਤੁਸੀਂ ਬਾਈ।
ਹਾਂਜੀ, ਇੱਦਾਂ ਹੀ ਜੀ। ਉਹ ਤਾਂ ਕੱਪੜੇ ਲੋਟ ਕਰਾ। ਹਾਂਜੀ, ਕੁਲਦੀਪ ਕਿੱਥੇ ਆ ਅਮਰੀਕਾ ਵਾਲਾ? ਕੁਲਦੀਪ ਵੀਰੇ ਕੀ ਹਾਲ ਆ ਜੀ? ਇਹ ਤੁਸੀਂ ਇਹ ਹੁਣ ਅਮਰੀਕਾ ਤੋਂ ਰਿਪੋਰਟ ਹੋਇਆ ਜੀ। ਹਾਂਜੀ ਕੁਲਦੀਪ ਕੀ ਹਾਲ ਆ ਵੀਰੇ? ਇਹ ਭੈਣ ਹੋਣੀ ਵੀਰੇ ਹੋਣੀ ਕੋਰੀਆ ਤੋਂ ਆਏ ਨੇ। ਹਾਂਜੀ, ਕੋਰੀਆ ਤੋਂ ਆਏ। ਤੁਸੀਂ ਉੱਥੇ ਕਿੱਥੇ ਰਹਿੰਦੇ ਸੀਗੇ?
ਮੈਂ ਨਵਾਡਾ ਵਿੱਚ ਰੀਨੋ ਵਿੱਚ ਰਹਿੰਦਾ ਹਾਂ।
ਓਕੇ ਓਕੇ।
ਹਾਂਜੀ।
ਇਹਨਾਂ ਦੀ ਵੀ ਬੇਟੀ ਹੈ ਜੀ ਇੱਕ, ਵਾਈਫ ਤੇ ਬੇਟੀ, ਉਹਨਾਂ ਦਾ ਘਰ ਆ ਉੱਥੇ ਅਮਰੀਕਾ 'ਚ।
ਅੱਛਾ ਜੀ।
ਇਹਨਾਂ ਨੇ ਡਰਾਈਵ ਡਰਿੰਕ ਕਰਕੇ ਕੀਤੀ, ਉਹਨਾਂ ਨੇ ਡਿਪੋਰਟ ਕਰਤਾ ਜੀ ਇਹਨਾਂ ਨੂੰ। ਕੋਈ ਨਾ, ਕਰ ਲਓ ਸੇਵਾ ਕਰ ਲਓ। ਇੱਦਾਂ ਹੀ ਜੀ ਸਾਰਿਆਂ ਦੀ ਕੋਈ ਨਾ ਕੋਈ ਆ। ਦੇਖੋ ਜਿਵੇਂ ਇਹਨਾਂ ਦੇ ਜ਼ਖਮ ਹੱਥ ਤੇ ਸੀਗਾ ਜੀ, ਉਹਨਾਂ ਨੂੰ ਦਿਖਦਾ ਨਹੀਂ ਹੈਗਾ ਜੀ, ਬਿਲਕੁਲ ਬਲਾਈਂਡ ਨੇ, ਦਿਖਦਾ ਨਹੀਂ ਹੈਗਾ ਉਹਨਾਂ ਨੂੰ। ਡਾਕਟਰਾਂ ਨੇ ਜਵਾਬ ਦਿੱਤਾ ਵਾ ਜੀ ਅੱਖਾਂ ਦੀ ਰੋਸ਼ਨੀ ਬਣ ਨਹੀਂ ਸਕਦੀ। ਕੁਝ ਹੋਰ ਸੀਗੇ ਬੰਦੇ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਬਣਾਤੀ ਜੀ ਡਾਕਟਰਾਂ ਨੇ, ਮਤਲਬ ਇਲਾਜ ਹੋ ਗਏ ਜੀ।
ਹਾਂਜੀ ਹਾਂਜੀ
ਤੇ ਇਦਾਂ ਹੀ ਸਾਰਿਆਂ ਦੀ ਕੋਈ ਨਾ ਕੋਈ। ਇਹਨਾਂ ਦੇ ਵਿੱਚੋਂ ਅੱਸੀ ਨੱਬੇ ਪਰਸੈਂਟ, ਇੱਕ ਬਿਠਾ ਲਿਓ ਪੁੱਤ ਮਾੜਾ, ਅੱਸੀ ਨੱਬੇ ਪਰਸੈਂਟ ਆਪਣੇ ਵਰਗੇ ਹੀ ਸੀਗੇ ਜੀ।
ਹਾਂਜੀ ਹਾਂਜੀ
ਇਹਨਾਂ ਦੀ ਜ਼ਿੰਦਗੀ 'ਚ ਕੋਈ ਪ੍ਰੋਬਲਮ ਨਹੀਂ ਸੀਗੀ, ਅਸਲ ਇਹਨਾਂ ਨੂੰ ਕੋਈ ਨਾ ਕੋਈ ਧੋਖਾ ਮਿਲਿਆ।
ਹਾਂਜੀ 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 ਹਾਂਜੀ
ਹੁਣ ਜਿਵੇਂ ਜੀਵਨ ਸਾਥੀ ਛੱਡ ਗਿਆ, ਉਹ ਸਟ੍ਰੈਸ ਲੈ ਗਿਆ। ਜਿਵੇਂ ਕੋਈ ਨਾ ਕੋਈ ਘਟਨਾ ਵਾਪਰੀ ਜ਼ਿੰਦਗੀ 'ਚ ਕਿਸੇ ਨੇ।
ਹਾਂਜੀ ਹਾਂਜੀ
ਹੁਣ ਇੱਕ ਬਾਪੂ ਸੀ ਸਾਡੇ ਕੋਲ ਲਾਲ ਸਿੰਘ, ਉਹਦੀ ਡੈਥ ਹੋ ਗਈ।
ਹਾਂਜੀ
ਉਹਨਾਂ ਦੀ ਜ਼ਮੀਨ ਦਾ ਰੌਲਾ ਚੱਲਦਾ ਸੀ ਬ੍ਰਦਰ ਨਾਲ, ਉਹਦੀ ਉਹ ਸਟ੍ਰੈਸ ਲਈ ਗਏ। ਪਰ ਉਹ ਸਾਨੂੰ ਜਦੋਂ ਮਿਲੇ ਸੜਕਾਂ ਤੋਂ ਬਿਨਾਂ ਕੱਪੜਿਆਂ ਤੋਂ ਮਿਲੇ।
ਹਾਂਜੀ ਹਾਂਜੀ।
ਹਾਂਜੀ, ਆਜੋ ਜੀ, ਮੈਂ ਤੁਹਾਨੂੰ ਉੱਧਰ ਘਰ ਵੀ ਦਿਖਾਉਣਾ ਜੀ ਭੈਣੇ।
ਆਪਣੇ ਜੀ।
ਔਰ ਇੱਦਾਂ ਹੀ ਨਾ ਜਿਹੜੀ ਬਿਲਡਿੰਗ ਹੈ ਜੀ ਭੈਣੇ, ਆਪਾਂ ਅੰਦਰ ਚੱਲਦੇ ਹਾਂ ਜੀ, ਆਜੋ। ਤੇ ਇਹ ਬਿਲਡਿੰਗ 'ਚ ਹੁਣ ਇਹਨੂੰ ਤਿੰਨ ਫਲੋਰ ਹੋਰ ਬਣਾਉਣਾ ਜੀ ਆਪਾਂ ਨੇ। ਹਾਂਜੀ, ਤਿੰਨ ਫਲੋਰ ਹੋਰ ਬਣੂਗਾ ਜੀ। ਇਹ ਥੋੜਾ ਥਾਂ ਜੀ, ਇਹਦੇ ਨਾਲ ਦੋ ਕਿੱਲੇ ਨੇ ਜੀ, ਜਿਹਦਾ ਮੈਂ ਤੁਹਾਨੂੰ ਕਹਿੰਦਾ ਸੀ ਨਕਸ਼ਾ ਬਣ ਰਿਹਾ ਜੀ।
ਹਾਂਜੀ ਹਾਂਜੀ।
ਉਧਰ ਫਿਰ ਵੱਡਾ ਪ੍ਰਬੰਧ ਹੋ ਜਾਊਗਾ ਜੀ। ਇਹ ਹੁਣ ਕਰਨ ਲੱਗੇ ਜੀ ਚੇਂਜ ਹੁਣ। ਆਜੋ ਜੀ, ਆਜੋ। ਇੱਦਾਂ ਹੀ ਜੀ ਹੁਣ ਕੁਝ ਬੰਦੇ ਨੇ ਜੀ ਜਿਹੜੇ ਜਿਹੜੇ ਮਤਲਬ ਆਪਣੇ ਆਪ ਸਾਡੇ ਨਾਲ ਸ- ਹੁਣ ਪੱਚੀ ਤੀਹ ਬੰਦੇ ਤਾਂ ਜੀ ਸਾਡੇ ਇੰਨੇ ਠੀਕ ਕਰ ਲਏ ਜਿਹੜੇ ਸਾਡੇ ਨਾਲ ਹਰ ਇੱਕ ਸੇਵਾ ਕਰਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਤਲਬ ਸਾਡੇ ਨਾਲ ਕਿਤੇ ਜਾਣਾ ਤਾਂ ਵੀ ਨਾਲ ਜਾਂਦੇ ਨੇ ਦੋ ਜਾਣੇ, ਜਿਵੇਂ ਕਿਸੇ ਨੂੰ ਨਵਾਉਣਾ ਤਾਂ ਵੀ ਨਾਲ ਲੱਗ ਜਾਂਦੇ ਨੇ।
ਹਾਂਜੀ ਹਾਂਜੀ।
ਹੁਣ ਭਾਂਡੇ ਆਪਣਾ ਆਪ ਧੋਣਗੇ ਜੀ।
ਹਾਂਜੀ ਹਾਂਜੀ।
ਮਤਲਬ ਕੁਝ ਬੰਦੇ ਅਸੀਂ ਇੰਨੇ ਠੀਕ ਹੋ ਗਏ ਉਰੇ ਜਿਹੜੇ ਸਾਡਾ ਸਹਾਰਾ ਬਣ ਰਹੇ ਨੇ ਨਾਲ, ਨਹੀਂ ਤਾਂ ਇੰਨਿਆਂ ਲਈ ਮੈਨ ਪਾਵਰ ਇਕੱਠੀ ਕਰਨੀ ਬੜੀ ਔਖੀ ਹੈ ਜੀ। ਹਾਂਜੀ ਹਾਂਜੀ ਵੀਰੇ, ਆਜੋ ਵੀਰੇ, ਧਿਆਨ ਨਾਲ। ਹਰਗੁਣ, ਕੀ ਹਾਲ ਨੇ ਮਾਸਟਰ ਜੀ? ਆਜੋ ਜੀ, ਆਜੋ ਆਜੋ ਭੈਣੇ, ਆਜੋ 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 ਆਜੋ, ਕੋਈ ਗੱਲ ਨਹੀਂ। ਵਾਹ ਜੀ ਵਾਹ, ਬਾਪੂ ਜੀ ਆ ਗਏ ਬੈੱਡ ਤੇ। ਇੱਥੇ ਅਸੀਂ ਪੈਣ ਦਾ ਪ੍ਰਬੰਧ ਕਰਦੇ ਹਾਂ ਜੀ ਇਹਨਾਂ ਦਾ। ਕੱਲੇ ਕੱਲੇ ਦਾ ਬਿਸਤਰਾ ਬੈੱਡ ਲਾ ਦਿੰਦੇ ਆ ਜੀ।
ਹਾਂਜੀ ਹਾਂਜੀ।
ਕੱਪੜੇ ਧੋਣ ਦਾ ਪ੍ਰੋਪਰ ਉਰੇ, ਰਾਤ ਨੂੰ ਵਾਸ਼ਰੂਮ ਕਰਨ ਦਾ ਪ੍ਰਬੰਧ ਆ ਜੀ।
ਹਾਂਜੀ ਹਾਂਜੀ।
ਤੇ ਇਦਾਂ ਹੀ ਜ- ਕਿਉਂਕਿ ਹਜੇ ਬੰਦਿਆਂ ਦੀ ਗਿਣਤੀ ਜ਼ਿਆਦਾ ਜੀ, ਇੰਨੇ ਹੀ ਉੱਪਰ ਨੇ।
ਅੱਛਾ ਜੀ।
ਉੱਪਰਲੇ ਫਲੋਰ ਤੇ ਨੇ ਜੀ। ਅੱਗੇ ਜਾ ਕੇ ਇਹਦੇ ਨੀਚੇ ਬੇਸਮੈਂਟ ਆ ਜੀ, ਥੱਲੇ ਕੱਪੜੇ ਨੇ ਜੀ, ਪੇਟੀਆਂ।
ਅੱਛਾ ਜੀ।
ਜਿਵੇਂ ਜਿਹੜੇ ਜ਼ਰੂਰੀ ਚੀਜ਼ਾਂ ਸੰਗਤ ਕੋਈ ਵੱਧ ਦੇ ਦਿੰਦੀ ਆ, ਥੱਲੇ ਸਟੋਰ ਕਰ ਲੈਂਦੇ ਆ ਜੀ।
ਹਾਂਜੀ ਹਾਂਜੀ।
ਇਦਾਂ ਪ੍ਰਬੰਧ ਆ ਜੀ।
ਤੇ ਬਈ ਠ- ਠੰਡ ਨਹੀਂ ਲੱਗਦੀ?
ਅੱਗੇ ਠੰਡ ਇੰਨੇ ਬੰਦਿਆਂ 'ਚ ਵੈਸੇ ਹੀ ਗਰਮ ਹੋ ਜਾਂਦਾ ਵਾ। ਹੁਣ ਦੇਖੋ ਇਹ ਰਜਾਈਆਂ, ਪ੍ਰੋਪਰ ਕੱਪੜੇ ਨੇ ਜੀ ਉਰੇ।
ਹਾਂਜੀ ਹਾਂਜੀ।
ਪ੍ਰੋਪਰ ਸਾਰਾ ਧਿਆਨ ਆ ਜੀ। ਗਰਮੀਆਂ 'ਚ ਅਸੀਂ ਏਸੀ ਵੀ ਲਾਏ ਹੋਏ ਨੇ ਜੀ।
ਹਾਂਜੀ ਹਾਂਜੀ।
ਹੁਣ ਅੱਗੇ ਜਾ ਕੇ ਹਾਲ ਤਿਆਰ ਹੋਣਗੇ ਜੀ, ਜਿਹੜੇ ਪ੍ਰੋਪਰ ਮੌਲਾਂ 'ਚ ਹੁੰਦੇ ਨੇ ਵੱਡੇ ਏਸੀ, ਉੱਦਾਂ ਲਾਵਾਂਗੇ ਜੀ ਇਹਨਾਂ ਲਈ।
ਹਾਂਜੀ
ਕਿਉਂਕਿ ਉਹ ਇੱਕ ਨਾ ਜੀ ਉਹ ਲੱਗਦਾ ਜੀ ਹੁੰਦਾ ਮਸ਼ੀਨ ਜੀ, ਉਹ ਨਾ ਜਿਵੇਂ ਉਰੇ ਹਵਾ ਹੁੰਦੀ ਆ।
ਹਾਂਜੀ।
ਹੁਣ ਇਹਦੇ 'ਚ ਆਪਣੇ ਕੋਲ ਟੀਵੀ ਵਾਲਾ ਪੇਸ਼ੈਂਟ ਕੋਈ ਨਹੀਂ ਜਿਹਨੂੰ ਟੀਵੀ ਹੋਵੇ।
ਹਾਂਜੀ ਹਾਂਜੀ।
ਜਿਹੜਾ ਟੀਵੀ ਵਾਲਾ ਪੇਸ਼ੈਂਟ ਆ, ਜੇ ਉਹ ਖੰਘਦਾ ਉਰੇ ਸਾਹ ਲਊਗਾ ਤਾਂ ਉਹ ਜਿਹੜੀ ਚੀਜ਼ਾਂ ਛੱਡ ਰਿਹਾ ਉਹ ਦੂਜੇ ਨੂੰ ਬਿਮਾਰ ਕਰਦੀਆਂ ਨੇ।
ਹਾਂਜੀ। ਹਾਂਜੀ ਹਾਂਜੀ।
ਹੁਣ ਇੱਥੇ ਆਪਣੇ ਕੋਲ ਟੀਵੀ ਵਾਲਾ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ।
ਤਾਂ ਉਹ ਇਦਾਂ ਦੀਆਂ ਮਸ਼ੀਨ ਆ ਉਹ ਜਿਹੜੀ ਹਵਾ ਨੂੰ ਪਿਉਰੀਫਾਈ ਕਰੂਗੀ ਜੀ, ਵੀ ਹਵਾ ਚੋਂ ਚੀਜ਼ ਨੂੰ ਖਤਮ ਕਰੂ, ਮੈਡੀਸਨ ਸਿੱਟੂਗੀ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਕੁਝ ਹੈ ਇਸ ਘਰ ਦੇ ਵਿੱਚ ਜਿਹੜਾ ਹੌਲੀ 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 ਪੂਰਾ ਹੋਣਾ ਜੀ।
ਹਾਂਜੀ।
ਸਾਡਾ ਮਕਸਦ ਸਿਰਫ ਭੈਣੇ ਇੱਕੋ ਇੱਕ ਆ ਜੀ, ਇਹਨਾਂ ਰੂਹਾਂ ਨੂੰ ਚੰਗਾ ਜੀਵਨ ਦੇਣਾ, ਜਿਹੜੇ ਹੋਰ ਲਾਵਾਰਸ ਲੋੜਵੰਦ ਮਨੁੱਖ ਨੇ ਉਹਨਾਂ ਨੂੰ।
ਹਾਂਜੀ।
ਦੇਖੋ ਤੁਸੀਂ ਆਪਣੇ ਬੱਚਿਆਂ ਬਾਰੇ ਦੇਖੋ ਭੈਣੇ, ਉਹ ਬਿਲਕੁਲ ਠੀਕ ਨੇ, ਉਹਨਾਂ ਕੋਲੇ ਤੁਸੀਂ ਹੈਗੇ ਹੋ।
ਹਾਂਜੀ ਹਾਂਜੀ।
ਤੁਸੀਂ ਸੋਚੋ ਕੁਝ ਬੱਚੇ ਇਦਾਂ ਦੇ ਵੀ ਹੈਗੇ ਨੇ ਜਿਨ੍ਹਾਂ ਕੋਲੇ ਨਾ ਮਾਂ ਨਾ ਬਾਪ ਨਾ ਭਾਈ ਨਾ ਭੈਣ।
ਹਾਂਜੀ।
ਤਾਂ ਇਸ ਕਰਕੇ ਇਦਾਂ ਦੇ ਘਰਾਂ ਨੂੰ ਤਾਂ ਲੋੜ ਪੈਂਦੀ ਆ ਬਣਾਉਣ ਦੀ।
ਹਾਂਜੀ।
ਇਹਨਾਂ ਦੇ ਵੀ ਬਹੁਤ ਬੁਰੇ ਹਾਲਾਤ ਸੀ ਜੀ।
ਹਾਂਜੀ।
ਇਦਾਂ ਹੀ ਸਾਰਿਆਂ ਦੀ ਕੁਝਾਂ ਨੂੰ ਕਈ ਮਨੁੱਖ ਬਿਸਤਰੇ ਤੇ ਹੀ ਪ੍ਰਸ਼ਾਦਾ ਛਕਣਗੇ। ਇੱਥੇ ਲਿਫਟ ਦਾ ਪ੍ਰਬੰਧ ਹੈ ਜੀ ਪ੍ਰੋਪਰ।
ਅੱਛਾ।
ਇਹ ਤਾਂ ਹੁਣ ਬਿਲਡਿੰਗ ਦਾ ਕੰਮ ਚੱਲ ਰਿਹਾ ਜੀ, ਇੱਥੇ ਲਿਫਟ ਲੱਗੂਗੀ ਜੀ।
ਹਾਂਜੀ।
ਮਤਲਬ ਇਹਨੂੰ ਤਿਆਰ ਉਦੋਂ ਕਰਾਂਗੇ ਜਦੋਂ ਉੱਪਰ ਦੋ ਤਿੰਨ ਫਲੋਰ ਬਣ ਗਏ ਜੀ ਇਕੱਠਾ।
ਹਾਂਜੀ ਹਾਂਜੀ।
ਫਿਰ ਇੱਕ ਇੱਕ ਫਲੋਰ ਤੇ ਪੰਜਾਹ ਪੰਜਾਹ ਕੁ ਮੈਂਬਰੇ ਪੈਣਗੇ ਜੀ।
ਹਾਂਜੀ।
ਇਹ ਤਾਂ ਜੀ ਸਾਨੂੰ ਨੇੜੇ ਨੇੜੇ ਬੈੱਡ ਤਾਂ ਲਾਉਣੇ ਪੈਂਦੇ ਨੇ, ਬੰਦਿਆਂ ਦੀ ਗਿਣਤੀ ਜ਼ਿਆਦਾ ਜੀ।
ਹਾਂਜੀ ਹਾਂਜੀ।
ਹੁਣ ਇੱਕ ਇਹ ਹੈ ਜੀ, ਜਿਹੜੀ ਇਦਾਂ ਦੀਆਂ ਸੰਸਥਾਵਾਂ ਨੇ, ਇਹਨਾਂ ਨੂੰ ਵੀਹ ਵੀਹ ਸਾਲ ਲੱਗ ਜਾਂਦੇ ਨੇ ਖੜੇ ਹੋਣ ਨੂੰ।
ਹਾਂਜੀ ਹਾਂਜੀ।
ਅਸਲ ਆਪਾਂ ਨੂੰ ਸਮਾਂ ਹੀ ਬਹੁਤ ਥੋੜਾ ਹੋਇਆ।
ਹਾਂਜੀ ਹਾਂਜੀ।
ਹੁਣ ਆਉਣ ਵਾਲੇ ਤਿੰਨ ਚਾਰ ਸਾਲਾਂ ਦੇ ਵਿੱਚ, ਪੰਜ ਕੁ ਸਾਲਾਂ 'ਚ ਬਹੁਤ ਜ਼ਿਆਦਾ ਪ੍ਰਬੰਧ ਹੋ ਜਾਣਾ ਜੀ, ਗੁਰੂ ਸਾਹਿਬ ਦੀ ਕਿਰਪਾ।
ਬਾਈ ਹੋਊਗਾ ਜੀ।
ਹਾਂਜੀ, ਹੁਣ ਉਰੇ ਜੀ ਜਿਵੇਂ ਕੋਈ ਬਿਮਾਰ ਹੁੰਦਾ, ਛੋਟੀ ਐਂਬੂਲੈਂਸ ਵੀ ਹੈਗੀ, ਉਹ ਵੱਡੀ ਗੱਡੀ ਹੈਗੀ ਜੀ, ਉਹ ਬਾਹਰ ਖੜੀ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਡਾਲਾ ਹੈਗਾ ਜੀ, ਜੇ ਕੋਈ ਇਦਾਂ ਦਾ ਮਰੀਜ਼ ਚੱਕਣਾ, ਪ੍ਰਬੰਧ ਸਾਰੇ ਨੇ ਸਾਡੇ ਕੋਲੇ।
ਹਾਂਜੀ। ਹਾਂਜੀ ਹਾਂਜੀ।
ਅੱਗੇ ਜਾ ਕੇ ਡਾਕਟਰ ਪ੍ਰੋਪਰ ਉਰੇ ਬੈਠੂਗਾ ਜੀ, ਸਾਰਾ ਪ੍ਰਬੰਧ ਉਰੇ ਹੋਊਗਾ ਜੀ।
ਹਾਂਜੀ।
ਹੁਣ ਜਿਵੇਂ ਪ੍ਰਸ਼ਾਦਾ ਛਕ ਲਿਆ ਜੀ ਹੁਣ।
ਪਰਮਾਤਮਾ ਇਸ ਨੂੰ ਕਰਦਾ ਰਹੇ ਜੀ, ਅੱਗੇ ਅੱਗੇ ਤਰੱਕੀਆਂ ਹੋਈ ਜਾਣ, ਸੇਵਾ ਕਰਦੇ ਰਹਿਣ ਜੀ ਲੋਕ।
ਜੀ ਵੀਰੇ, ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲੇ ਵੀਰੇ ਹੋਣੀ ਆਏ ਨੇ ਜੀ। ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਇਸ ਪਰਿਵਾਰ ਨੂੰ ਦੇਖਦੇ ਹੋ ਜੀ, ਸਾਊਥ ਕੋਰੀਆ ਤੋਂ ਇਹ ਪਰਿਵਾਰ ਆ ਜੀ, ਸਾਡਾ ਭਰਾ ਸੱਤਾ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਵੀਰ ਉਹਨਾਂ ਨੇ, ਨਾਲ ਬੇਟੀਆਂ ਨੇ, ਨਾਲ ਭੈਣ ਹੋਣੀ ਨੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਵਿਜ਼ਿਟ ਕੀਤਾ। ਦਰਅਸਲ ਅਸੀਂ ਪਹਿਲਾਂ ਵੀ ਵੀਰ ਉਹਨਾਂ ਨੂੰ ਕਹਿ ਕੇ ਹਟੇ ਹਾਂ, ਇੱਦਾਂ ਦੀਆਂ ਚੀਜ਼ਾਂ ਨਾਲ ਸਾਨੂੰ ਵੀ ਹੌਸਲਾ ਮਿਲਦਾ। ਜਦੋਂ ਤੁਸੀਂ ਭੈਣ ਭਰਾ ਸਾਰੇ ਇੱਥੇ ਆਉਂਦੇ ਹੋ ਤਾਂ ਉਹਦੇ ਨਾਲ ਸਾਨੂੰ ਵੀ ਬਹੁਤ ਹੌਸਲਾ ਮਿਲਦਾ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਨੇ। ਅਸੀਂ ਵੀਰ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜਾ ਇਹਨਾਂ ਨੂੰ ਹੋਰ ਤਰੱਕੀਆਂ ਦੇਵੇ ਜੀ।
Thank you ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਈ ਜੀ।
ਔਰ ਜਿਹੜੀ ਬਾਈ ਜੀ, ਬਹੁਤ ਧੰਨਵਾਦ ਵੀਰੇ। ਕੀ ਕਹਿਣਾ ਚਾਹੁੰਦੇ ਵੀਰੇ?
ਤੇ ਜਿੰਨੇ ਵੀ ਬਾਈ ਜੀ ਸੇਵਾ ਕਰਨ ਵਾਲੇ ਨੇ ਬਾਈ, ਜਰੂਰ ਇੱਥੇ ਜਿੰਨੇ ਵੀ ਬਾਹਰੋਂ ਵੀ ਆਣਗੇ ਇੱਥੇ ਬਾਈ ਲਵੇ ਜਰੂਰ ਵਿਜ਼ਿਟ ਕਰਨ ਜੀ, ਬਾਈ ਲਵੇ ਆ ਕੇ ਜਾਣ ਜੀ ਤੇ ਵੱਧ ਤੋਂ ਵੱਧ ਸੇਵਾ ਕਰਨ ਜੀ। ਕਿਉਂ ਜੀ ਬਾਈ, ਮ- ਮੈਨੂੰ ਵੀ ਇੰਨਾ ਵੀ ਨਹੀਂ ਉਹ ਹੈਗਾ ਬਾਈ ਜੀ, ਤੁਸੀਂ ਵੀ ਕੁਝ ਕਹਿ ਦਿਓ।
ਬਹੁਤ ਬਹੁਤ ਧੰਨਵਾਦ ਵੀਰੇ। ਨਹੀਂ, ਧੰਨਵਾਦ। ਤੁਸੀਂ ਭੈਣੇ ਕੁਝ ਬੋਲੋਗੇ ਜੀ?
ਹਾਂਜੀ, ਤੁਸੀਂ ਮਤਲਬ ਸਾਰੇ ਇੰਨਾ ਹੈਲਪ ਕਰਦੇ ਹੋ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ ਜੀ,
ਅਤੇ ਅੱਜ ਦੇਖ ਕੇ ਬਹੁਤ ਵਧੀਆ ਲੱਗਿਆ ਜੀ ਸਾਨੂੰ ਵੀ ਜੀ।
ਬਹੁਤ ਖੁਸ਼ੀ ਹੋਈ ਜੀ ਸਾਨੂੰ।
ਬਹੁਤ ਧੰਨਵਾਦ ਭੈਣੇ।
ਖੁਸ਼ੀ ਹੋਈ ਜੀ, ਹਾਂਜੀ।
ਤੁਹਾਡੇ ਦੇਸ਼ 'ਚ ਹੈਗੇ ਇੱਦਾਂ ਲੋਕ ਜਿਹੜੇ ਬੇਘਰ ਹੁੰਦੇ ਨੇ ਜੀ?
ਹਾਂਜੀ, ਹੈਗੇ ਨੇ ਜੀ।
ਉਹਨਾਂ ਲਈ ਫਿਰ ਗੌਰਮੈਂਟ ਕੀ ਪ੍ਰਬੰਧ ਕਰਦੀ ਹੈ ਜੀ?
ਗੌਰਮੈਂਟ ਪੈਸੇ ਦਿੰਦੇ ਨੇ ਜੀ, ਪਰ ਉਹਨਾਂ ਜੋਗੇ ਇੰਨੇ ਮਤਲਬ ਜ਼ਿਆਦਾ ਨਹੀਂ ਦਿੰਦੇ ਜੀ।
ਓਕੇ ਜੀ
ਫਿਰ ਉਹ ਇਕੱਲੇ ਰਹਿ ਕੇ, ਇਕੱਲੇ ਜਿਵੇਂ ਕਮਰੇ 'ਚ ਡੈਥ ਵੀ ਹੋ ਜਾਂਦੇ ਨੇ ਜੀ, ਪਤਾ ਵੀ ਨਹੀਂ ਲੱਗਦਾ ਲਵੇ, ਜਿਵੇਂ ਮੁਸ਼ਕ ਆਉਂਦੀ ਆ, ਫਿਰ ਜਾ ਕੇ ਫਿਰ ਦੇਖਦੇ ਨੇ ਜੀ, ਉਹਨਾਂ ਨੂੰ ਚੱਕਦੇ ਨੇ, ਹਾਂਜੀ।
ਜੀ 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 ਬਿਲਕੁਲ ਓਕੇ ਜੀ, ਓਕੇ ਓਕੇ।
ਅਤੇ।
ਚਲੋ, ਬਹੁਤ ਧੰਨਵਾਦ ਭੈਣੇ, ਤੁਸੀਂ ਆਏ ਹੋ, ਜੀਓ ਆਇਆਂ ਨੂੰ ਜੀ, ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ ਜੀ।
ਗੁਰੂ ਸਾਹਿਬ ਚੜ੍ਹਦੀ ਕਲਾ ਕਰਨ ਜੀ, ਬਹੁਤ ਸਾਰਾ ਪਿਆਰ।
ਤੇ ਬਾਈ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਜੀ, ਐਦਾਂ ਹੀ ਕੰਮ ਕਰਦੇ ਰਹਿਣ ਬਾਈ ਜੀ ਤੇ ਪਰਮਾਤਮਾ ਐਦਾਂ ਹੀ ਕੰਮ ਚੱਲਦਾ ਰਹੇ ਅੱਗੇ ਅੱਗੇ ਜੀ।
ਵਾਹ ਜੀ ਵਾਹ, ਧੰਨਵਾਦ ਵੀਰੇ, ਧੰਨਵਾਦ, ਧੰਨਵਾਦ ਵੀਰੇ, ਬਹੁਤ ਧੰਨਵਾਦ ਵੀਰੇ, ਬਹੁਤ ਸਾਰਾ ਪਿਆਰ ਵੀਰੇ, ਬਹੁਤ ਸਾਰਾ ਪਿਆਰ ਵੀਰੇ, ਬਹੁਤ ਸਾਰਾ ਪਿਆਰ ਵੀਰੇ, ਦਿਲੋਂ ਧੰਨਵਾਦ ਵੀਰੇ, ਦਿਲੋਂ ਧੰਨਵਾਦ ਵੀਰੇ, ਦਿਲੋਂ ਧੰਨਵਾਦ।
ਹਾਂਜੀ, ਤੁਹਾਨੂੰ ਬਾਈ ਜੀ, ਤੁਹਾਨੂੰ ਬਹੁਤ ਸਾਰਾ ਜੀ ਸਾਡੇ ਵੱਲੋਂ ਇੰਨਾ ਪਿਆਰ ਆ, ਕੁਛ ਸ਼ਬਦ ਸ਼ਬਦ ਹੀ ਨਹੀਂ ਮੇਰੇ ਲਵੇ ਬਾਈ ਤੁਹਾਡੇ ਲਈ ਬੋਲਣ ਲਈ ਮੇਰੇ ਲਵੇ ਤਾਂ ਬਸ।
ਤੇ ਗੁੱਡ ਬੱਚਾ, ਬਾਈ ਵੀ ਜਾਓ, ਠੀਕ ਬਾਈ ਜਾ, ਦੀਦੀ ਨੂੰ ਮਿਲਿਆ ਜਾਂ ਪਾਪਾ ਦਾ ਗੁੱਡ ਬੱਚਾ, ਜਾ ਜਾ ਮਿਲਿਆ।
ਵਾਹ ਜੀ, ਦਿਲੋਂ ਧੰਨਵਾਦ ਵੀਰੇ, ਦਿਲੋਂ ਧੰਨਵਾਦ ਵੀਰੇ, ਬਹੁਤ ਸਾਰਾ ਪਿਆਰ।
ਹਾਂ, ਗੁੱਡ ਬੱਚਾ, ਜਾ ਦੂਜੇ ਦੀਦੀ ਨੂੰ ਵੀ, ਹਾਂ, ਚਾਚੂ ਨੂੰ ਵੀ, ਹਾਂ, ਫਿਰ ਹਾਂ।
ਤਾਊ ਆ ਤਾਊ,
ਮੈਂ ਬਾਈ ਤੋਂ ਬਾਈ ਤੋਂ ਬੜਾ ਹੋਊਂਗਾ ਜੀ।
ਬਹੁਤ ਵੱਡੇ ਹੋਣਗੇ ਮੈਂ ਤਾਂ।